ਸੰਗਤ ਜੀ, ਅੱਜ ਉਸ ਵੇਲੇ ਪੂਰੀ ਸਿੱਖ ਸੰਗਤ ਵਿੱਚ ਇੱਕ ਰੋਹ ਦੀ ਲਹਿਰ ਦੌੜ ਪਈ, ਜਦੋਂ ਇਹ ਪਤਾ ਲੱਗਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅਵਸਰੂਪ ਨੂੰ ਅਗਨ ਭੇਟ ਹੋ ਗਏ ਹਨ ਜਾਂ ਕਰ ਦਿੱਤਾ ਗਿਆ। ਇਸ ਬਾਰੇ ਹਾਲੇ ਜਾਂਚ ਜਾਰੀ ਹੈ, ਪਰ ਇਹ ਦੁੱਖ ਦੀ ਖਬਰ ਜਿਹੜੀ ਆਈ ਹੈ, ਇਹ ਗੁਰਦਾਸਪੁਰ ਦੇ ਇੱਕ ਪਿੰਡ ਵਿੱਚੋਂ ਆਈ ਹੈ। ਪਰ ਇਤਿਹਾਸ ਵਿੱਚ ਪਹਿਲੀ ਵਾਰੀ ਦੇਖਿਆ ਕਿ ਉੱਥੇ ਮੌਕੇ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਪਹੁੰਚੇ ਨੇ। ਉਹਨਾਂ ਨੇ ਪਿੰਡ ਦੇ ਹਰ ਇੱਕ ਘਰ ਚੋਂ ਇੱਕ ਇੱਕ ਬੰਦੇ ਨੂੰ ਤਲਬ ਕਰ ਲਿਆ ਹੈ ਤੇ ਪੂਰਾ ਪਿੰਡ ਹੁਣ ਆਪਣੀ ਜਵਾਬਦੇਹੀ ਦੇਣ ਜਾਏਗਾ ਸ੍ਰੀ ਅਕਾਲ ਤਖਤ ਸਾਹਿਬ ਤੇ। 8 ਤਰੀਕ ਨੂੰ ਉਹਨਾਂ ਨੇ ਇਕੱਠ ਵੀ ਰੱਖ ਲਿਆ ਹੈ, ਪਿੰਡ ਦੇ ਵਿੱਚ ਇਕੱਠ ਕੀਤਾ ਜਾਏਗਾ। ਉਹਨਾਂ ਨੇ ਕਿਹਾ, ਜਿਸ ਗੁਰਦੁਆਰਾ ਸਾਹਿਬ ਵਿੱਚ ਤੁਸੀਂ ਬੇਅਦਬੀਆਂ ਬਚਾਉਣੀਆਂ ਤੇ ਪੰਥ ਨੂੰ ਆਪ ਹੀਲਾ ਕਰਨਾ ਪਏਗਾ। ਤੇ ਗੁਰਦੁਆਰਾ ਕਮੇਟੀਆਂ ਨੂੰ ਵੀ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਿਸ ਗੁਰਦੁਆਰਾ ਸਾਹਿਬ ਵਿੱਚ ਸਵੇਰੇ ਤੇ ਸ਼ਾਮ ਲਈ ਦੋ ਦੋ ਸੇਵਾਦਾਰ ਨਹੀਂ ਹੋਣਗੇ, ਉਸ ਗੁਰਦੁਆਰਾ ਸਾਹਿਬ ਵਿੱਚੋਂ ਅਵਸਰੂਪਾਂ ਨੂੰ ਚੁੱਕ ਕੇ ਲਾਗੇ ਦੇ ਗੁਰਦੁਆਰਾ ਸਾਹਿਬ ਵਿੱਚ ਭੇਜ ਦਿੱਤਾ ਜਾਏਗਾ। ਤੇ ਇਸ ਮਾਮਲੇ ਵਿੱਚ ਹਰਜਿੰਦਰ ਸਿੰਘ ਧਾਮੀ ਨੇ ਵੀ ਆਪਣਾ ਦੁੱਖ ਪ੍ਰਗਟ ਕੀਤਾ ਹੈ। ਤੇ ਹੁਣ ਦੇਖਣਾ ਇਹ ਆ ਕਿ ਜਿਹੜੇ ਹੁਕਮ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੋਂ ਬਾਅਦ ਕਿਰਪਾਲ ਸਿੰਘ, ਸੌਰੀ, ਕੁਲਦੀਪ ਸਿੰਘ ਗੜਗੱਜ ਜੀ ਕਰ ਰਹੇ ਨੇ, ਇਹ ਹੁਣ ਸੰਗਤ ਨੂੰ ਕਿੰਨੇ ਕੁ ਜਚਦੇ ਨੇ, ਕਿਉਂਕਿ ਹਾਲੇ ਤੱਕ ਤਾਂ ਉਹ ਪਿੰਡ-ਪਿੰਡ ਜਾ ਕੇ ਪ੍ਰਚਾਰ ਵੀ ਕਰ ਰਹੇ ਨੇ ਤੇ ਇਹ ਚੀਜ਼ਾਂ ਵੀ ਦੇਖ ਰਹੇ ਨੇ ਕਿ ਕਿੱਥੇ ਗੁਰੂ ਸਾਹਿਬ ਦਾ ਸਤਿਕਾਰ ਹੋ ਰਿਹਾ ਜਾਂ ਨਹੀਂ। ਉਹਨਾਂ ਨੇ ਕਿਹਾ ਕਿ ਸਾਡਾ ਕੋਈ ਪਤਾ ਨਹੀਂ ਅਸੀਂ ਕਿਸ ਪਿੰਡ ਵਿੱਚ ਕਿਸ ਵੇਲੇ ਛਾਪਾ ਮਾਰ ਦਈਏ। ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕੀ ਬਣਦਾ ਇਹਨਾਂ ਦਾ, ਕੀ ਪਰਚਾ ਦਰਜ ਹੁੰਦਾ, ਕੀ ਕੋਈ ਬੰਦਾ ਫੜਿਆ ਜਾਂਦਾ ਕਿ ਨਹੀਂ ਜਾਂਦਾ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਪਿੰਡ ਵਾਲੇ ਉੱਥੇ ਇਕੱਠੇ ਹੋ ਕੇ ਵਾਹਿਗੁਰੂ ਦਾ ਜਾਪ ਕਰ ਰਹੇ ਸਨ। ਸਿੰਘ ਸਾਹਿਬ ਨੇ ਕਿਹਾ ਕਿ ਰੋਣ ਨਾਲ ਕੋਈ ਫਾਇਦਾ ਨਹੀਂ ਹੋਣਾ, ਤੁਹਾਨੂੰ ਇਕੱਠੇ ਹੋ ਕੇ ਆਪ ਨੂੰ ਹਮਲਾ ਮਾਰਨਾ ਚਾਹੀਦਾ ਹੈ।
ਅਕਾਲ ਤਖਤ ਸਾਹਿਬ ਤੋਂ ਪਹੁੰਚੇ ਹਾਂ। ਅੰਦਰ ਦੀ ਹਾਲਤ ਬਹੁਤ ਬੁਰੀ ਆ, ਅੰਦਰ ਸਾਰਾ ਕੁਝ ਹੀ ਸੜ ਗਿਆ।
ਤੇ ਉਸ ਤੋਂ ਬਾਅਦ ਉਹਨਾਂ ਨੇ ਪੂਰੇ ਪਿੰਡ ਨੂੰ ਤਲਬ ਕਰ ਲਿਆ ਹੈ।
ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੈੱਕ ਕਰਕੇ ਆਇਆ, ਸੰਗਤਾਂ ਨਾਲ ਗਈਆਂ।
ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।
ਉਹਨਾਂ ਗੁਰਦੁਆਰਿਆਂ 'ਚ ਕੋਈ ਪਹਿਰੇਦਾਰ ਨਹੀਂ ਆ, ਨਾ ਦਿਨੇ ਆ ਨਾ ਰਾਤ ਆ। ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ। ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ, ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ। ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ, ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ, ਉਹ ਗੁਰਦੁਆਰਾ ਸਾਹਿਬ 'ਚੋਂ ਫਿਰ ਪਾਵਨ ਸਰੂਪ ਦਾ ਸਤਿਕਾਰ ਨਹੀਂ ਰਹਿ ਸਕਦਾ। ਔਰ ਜਿੱਥੇ ਇਹ ਨਹੀਂ ਹੋਣਗੇ, ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਭੇਜੇ ਜਾਣਗੇ। ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ 'ਚ ਬੇਅਦਬੀ ਹੋਈ ਆ, ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਚੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ। ਔਰ 8 ਤਰੀਕ ਦਾ ਇਹਨਾਂ ਨੂੰ ਕਹਿ ਦਿੱਤਾ ਵੀ ਇੱਥੇ ਇਕੱਠ ਹੋਊਗਾ, ਇਲਾਕਾ ਇਕੱਠਾ ਹੋਊਗਾ। ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚ ਆ। ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ। ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾਂ ਤਾਂ ਹੀ ਆ, ਪਾਤਸ਼ਾਹ ਦਾ ਸਤਿਕਾਰ ਨਹੀਂ। ਮੈਂ ਗੁਰਦੁਆਰਿਆਂ ਜਾ ਕੇ ਦੇਖਿਆ, ਪੱਖੇ ਬੜੇ ਉੱਤੇ ਲੱਗੇ ਆ। ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ। ਅਸੀਂ ਘਰਾਂ ਦੇ ਵਿੱਚ ਇੰਨਾ ਪ੍ਰੋਪਰ ਪ੍ਰਬੰਧ ਰੱਖਦੇ ਆ, ਘਰਾਂ 'ਚ ਅੱਗ ਨਹੀਂ ਲੱਗਦੀ, ਗੁਰਦੁਆਰਿਆਂ 'ਚ।